ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ। ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ
ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਅਸੀਂ।
ਜੀ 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 ਜੀ
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਵੀਕ ਜੋ ਕਰ ਸਰਪੰਚ ਪਿੰਡ ਭਾਰ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ ਬਿਲਗਾ ਦੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ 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 ਹੀ ਇੱਕੋ ਹੀ ਹੈ ਜੀ, ਇੱਕੋ ਹੀ ਇੱਕੋ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਸਵੇਰ ਦੀ ਖੜੀ
ਹੀ। ਨਹੀਂ ਨਹੀਂ, ਇੱਕੋ ਹੀ ਹੈ ਜੀ, ਸਾਨੂੰ ਪਤਾ।
ਤੁਹਾਡੇ ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ ਹਾਂਜੀ
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਹਾਂਜੀ
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਉਹ ਨੋ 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 ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਵੀ। ਨਹੀਂ ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ।
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ, ਇਹ ਸਰਕਾਰ ਦਾ ਕੰਮ ਹੈ।
ਤੁਸੀਂ ਕੀ ਕਰਨਾ ਹੈ ਫਿਰ? ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਕੀ ਕਰ ਰਿਹਾ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਸਾਨੂੰ ਤਾਂ ਢਾਹ ਲੱਗੀ ਆ ਇੱਥੇ, ਸਾਰੇ ਟੁੱਟੇ ਪਏ ਆ। ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ।
ਕੀ ਕਰ ਰਹੇ ਤੁਸੀਂ?
ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ? ਕੁਝ ਨਹੀਂ ਕਰ ਰਹੇ ਤੁਸੀਂ, ਕੁਝ ਨਹੀਂ ਕਰ ਰਹੇ ਤੁਸੀਂ,
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਨਹੀਂ ਨਹੀਂ, ਇੱਕ ਆ ਸੁਣ ਲਓ, ਆ ਸੁਣ ਲਓ, ਆ ਆ ਲੋਕਾਂ ਦੀ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਇਹ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ ਨਹੀਂ, ਅਸੀਂ ਰੋਟੀਆਂ ਨਹੀਂ ਸੇਕਣੇ, ਇਹ ਸਾਡੀ ਪਬਲਿਕ ਹੋਰ ਕੀ ਕਰਨਾ ਹੈ?
ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ।
ਕੰਮ ਕਰ
ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ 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 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ MLA ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਹਰ ਵੇਲੇ ਜਦੋਂ ਕਾਲ ਕਰੋ ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ, ਕੱਢੋ ਇਹਨਾਂ ਨੂੰ ਬਾਹਰ, ਕਰੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਵੀ ਮੈਡਮ ਆਂਦੇ ਕਿ ਨਹੀਂ ਆਂਦੇ, ਐਦਾਂ ਹੀ
ਹਾਂ ਕੱਢੋ,
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ
ਅਸੀਂ ਲੋਕ ਆਪਣੀਆਂ ਰੋਟੀਆਂ ਸੇਕਣ,
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਇਹ ਉਦੋਂ ਤਾਂ ਆਉਂਦੇ ਨਹੀਂ ਹੈਗੇ। ਇਹ ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ,
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਪਹਿਲੀ ਵਾਰ ਸ਼ਕਲ ਦੇਖੀ। ਉਹ ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ ਜਿਨ੍ਹਾਂ ਦੀ ਸ਼ਕਲ ਨਹੀਂ ਦੇਖੀ ਪਹਿਲਾਂ ਕਦੇ,
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀਆਂ ਖੇਡਣ ਆਏ।
ਨਾ ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦਿਆਂ
ਇਹਨਾਂ ਦਾ ਨਾਂ ਤੱਕ ਨਹੀਂ ਕੋਈ ਜਾਣਦਾ।
ਜਾਂ ਤਾਂ ਇਹਨਾਂ ਨੂੰ ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਨੂੰ।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਜਦੋਂ ਚੱਲਦੀ ਨਿਊਜ਼ ਬਸ ਨਿਊਜ਼।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਪੱਚੀ ਸਾਲਾਂ, ਡੇਢ ਸਾਲ ਹੋ ਗਿਆ ਰੈਗੂਲਰ ਕੰਮ ਚੱਲਦਾ,
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ, ਵੜਨ ਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਇੱਕ ਘੰਟਾ ਨਹੀਂ ਕਦੇ ਪਿੰਡ ਤੱਕ ਕਾਲ ਕਰਦੇ ਹੋ ਨਾ, ਇੱਕ ਘੰਟਾ ਨਹੀਂ ਪਿੰਡ ਤੋਂ ਤੁਰੰਤ ਆਉਂਦੇ ਆ ਵਿਹਲੇ।
ਇਹ ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ। ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਉਹ?
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੁਣ ਕਹਿੰਦੇ ਟਰੈਕਟਰ ਤੁਹਾਡੇ।
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਨਹੀਂ, ਜੇ ਨਹੀਂ ਆਇਆ ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ। ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ?
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ।
ਟਰਾਲੀ ਤੇਜ਼ ਆਉਂਦੀ ਹੈ।
ਹਾਂ, ਆਉਣ ਦਿਓ।
ਯਾਰ ਰੋਕਣੀ ਕਰ ਨਹੀਂ। ਹੁਣ ਬਾਈ ਨੇ ਜੇ ਇੱਕ ਟਰੈਕਟਰ ਲਾਤਾ ਬਾਈ ਨੇ, ਇੱਕ ਮਿੰਟ, ਜੇ ਬਾਈ ਨੇ ਇੱਕ ਟਰੈਕਟਰ
ਆ ਪੋਕਲੇਨ ਚਲੀ ਜਾਂਦੇ, ਕਹਿੰਦੇ ਸਰਕਾਰੀ ਦੂਜੀ ਆ ਪੋਕਲੇਨ, ਪੈਸੇ ਇਹਨਾਂ
ਸਾਨੂੰ ਸੱਤ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਤੇਰੇ ਪਿਓ ਦੀ ਸਰਕਾਰੀ ਆ, ਪੋਕਲੇ ਨਾਲ ਸਰਕਾਰੀ ਹੁੰਦੀਆਂ।
ਨੇ ਦੇਣੇ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਕਹਿਣ ਤੇ ਆਈ ਆ। ਰੁਪਈਆ ਕਿਹਦੀ ਜੇਬ ਤੋਂ ਜਾਣੇ ਆ?
ਬੈਠੇ ਇੰਚਾਰਜ ਉਹ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ, ਇੱਥੇ ਵਰੀ ਚੱਲਦੀਆਂ।
ਸਵੇਰ ਦਾ ਇਹ ਹੁਣ ਆ ਕੇ ਸਵੇਰ ਦੇ ਜਿਹੜੇ ਮੁੰਡੇ ਲੱਗੇ,
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ MLA ਸਾਹਿਬ ਨੇ ਆਉਣਾ ਆ,
ਉਦੋਂ ਆਇਆ।
ਤਾਂ ਆ ਗਏ।
ਸੱਤ ਸੌ ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ, ਲੋਕਾਂ ਦੇ ਫੰਡ ਖਾਦੇ ਨਹੀਂ,
ਇੱਦਾਂ ਇੱਦਾਂ
ਕਰੋੜਾਂ ਰੁਪਈਆ।
ਉਹ ਜਿਹਨਾਂ ਦਾ ਨਾਂ ਨਾ ਜਾਣੇ ਕੋਈ, ਸ਼ਕਲ ਨਹੀਂ ਦੇਖੀ ਕਿਸੇ ਨੇ ਸੰਗੋਵਾਲ। ਮੈਂ ਕਹਿੰਦਾ ਇੱਥੇ ਗਾਰੰਟੀ ਨਾਲ ਕਹਿੰਦਾ, ਗਾਰੰਟੀ ਨਾਲ ਕਹਿੰਦਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ ਸੌ ਚੋਂ ਪੰਜ, ਸਾਰੇ ਚੋਂ ਪੰਜ ਜਾਂ ਦਸ ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਨਾ ਜਾਣਦੇ ਹੋਣ, ਬਾਕੀ ਪਚਾਨਵੇਂ ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਆ। ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨਿਗਾ ਰਾਜਨੀਤੀ
ਨਾਲੇ ਆਹ ਸਮਾਂ ਹੀ
ਐਵੇਂ ਹੀ ਬਕਵਾਸ ਆ। ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰ ਤੇ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ। ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੇ ਜਾਨਵਰ ਮਰ ਰਹੇ, ਇਹ ਗੱਲਾਂ ਕਰਨੀਆਂ।
ਇਹਨੂੰ ਕਹਿ, ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣੋ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, ਪੰਜ ਛੇ ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਨਹੀਂ ਗੱਲ ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿਹਾ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ।
ਪੰਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, ਐਸਐਚਓ ਬਿਲਗਾ ਇੱਥੇ ਆ, ਜੇਸੀਬੀ ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ ਜੇਸੀਬੀ ਭੇਜ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, ਇੱਕ ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲਿਆਓ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਸਮਝ ਨਹੀਂ ਇਹ ਗੱਲ ਕਰਨ ਦਾ ਕਿਹੜੀਆਂ।
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ।